ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Kamal_Patiala_Toh। ਆਖਿਰਕਾਰ ਉਹ ਦਿਨ ਆ ਗਿਆ ਜਿਹਦੀ ਮੈਂ 2 ਮਹੀਨੇ ਤੋਂ ਤਿਆਰੀ ਕਰ ਰਹੀ ਸੀ। ਮੇਰੇ ਦੇਵ ਜੀ ਦਾ ਬਰਥਡੇ ਆ ਗਿਆ ਸੀਗਾ। ਇੱਧਰ ਮੈਂ ਰੈਡੀ ਹੋ ਰਹੀ ਸੀ, ਬਟ ਮੇਰਾ ਧਿਆਨ ਹੋਰ ਹੀ ਕਿਤੇ ਸੀਗਾ। ਮੈਨੂੰ ਟੈਨਸ਼ਨ ਪਈ ਹੋਈ ਸੀ, ਨਰਵਸ ਸੀ। ਇਸੇ ਕਰਕੇ ਮੈਂ ਭੋਲੇਨਾਥ ਜੀ ਦੇ ਮੰਦਿਰ ਗਈ, ਉਹਨਾਂ ਦਾ ਆਸ਼ੀਰਵਾਦ ਲਿਆ ਕਿ ਸਾਰਾ ਕੁਝ ਵਧੀਆ ਹੋਵੇ। ਕੇਕ ਲੈ ਕੇ ਅਸੀਂ ਆਪਣੀ ਪਾਰਟੀ ਵਾਲੀ ਜਗ੍ਹਾ ਤੇ ਪਹੁੰਚੇ। ਬਰਥਡੇ ਪਾਰਟੀ ਦੀ ਲੋਕੇਸ਼ਨ ਐਂਡ ਅਰੇਂਜਮੈਂਟਸ ਬਹੁਤ ਹੀ ਜ਼ਿਆਦਾ ਬਿਊਟੀਫੁਲ ਸੀ। ਇੱਧਰ ਕਿਰਨਾ ਦੀਦੀ ਐਂਟਰੀ ਹੋ ਚੁੱਕੀ ਸੀ। ਮੈਂ ਉਹਨਾਂ ਨੂੰ ਸਾਰਿਆਂ ਨੂੰ ਇੰਟਰੋਡਿਊਸ ਕਰਵਾ ਰਹੀ ਸੀ, ਸਾਰਿਆਂ ਨਾਲ ਮਿਲਵਾ ਰਹੀ ਸੀ। Thank you ਸਾਰਿਆਂ ਦਾ ਜਿਹੜੇ ਜਿਹੜੇ ਸਾਡੀ ਪਾਰਟੀ 'ਚ ਆਏ। ਜਿਹੜੇ ਨਹੀਂ ਆ ਸਕੇ ਉਹਨਾਂ ਦਾ ਵੀ ਬਹੁਤ ਜ਼ਿਆਦਾ thank you, ਕੋਈ ਕੰਮ ਰਿਹਾ ਹੋਣਾ ਉਹਨਾਂ ਦਾ। ਤੇ ਰੌਣਕਾਂ ਲੱਗ ਰਹੀਆਂ ਸੀ ਪਾਰਟੀ ਦੇ ਵਿੱਚ। ਦੇਵ ਜੀ ਬਾਰੇ ਸਪੀਚ ਦੇ ਰਹੇ ਸੀ ਕਿਰਨਾ ਦੀ। ਇੱਥੇ ਦੇਵ ਜੀ ਪਤਾ ਨਹੀਂ ਕਿੱਥੇ ਗਾਇਬ ਹੋਏ ਸੀ, ਆ ਰਹੇ ਸ਼ਰਮਾਂਦੇ ਸ਼ਰਮਾਂਦੇ ਆ ਗਏ ਸੀਗੇ ਮੇਰੇ ਦੇਵ ਜੀ। ਸਾਰਿਆਂ ਨੇ ਬਹੁਤ ਚੰਗਾ ਬੋਲਿਆ, ਰੌਣਕਾਂ ਲਾਈਆਂ। ਇਹ ਤੋਂ ਬਾਅਦ ਸਾਡਾ ਹੋ ਗਿਆ ਡਾਂਸ ਸ਼ੁਰੂ। ਇਹਨਾਂ ਨੇ ਮੈਨੂੰ ਇੰਨਾ ਇਮੋਸ਼ਨਲ ਕਰਤਾ, ਮੈਨੂੰ ਰੋਂਦਾ ਦੇਖ ਕੇ ਸਾਰੇ ਮਹਿਮਾਨ ਸਾਡੇ ਰੋਣ ਲੱਗ ਗਏ। ਤੇ ਮੈਨੂੰ ਇਸ ਚੀਜ਼ ਦੀ ਇਮੋਸ਼ਨਲ ਮੈਂ ਹੋ ਰਹੀ ਸੀਗੀ ਕਿ ਇਹਨਾਂ ਨੇ ਕਦੀ ਮੇਰੇ ਲਈ ਡਾਂਸ ਨਹੀਂ ਕੀਤਾ, ਪਰ ਅੱਜ ਪਹਿਲੀ ਵਾਰ ਕੀਤਾ। ਮੈਂ ਬਹੁਤ ਖੁਸ਼ ਸੀ, ਇਹ ਖੁਸ਼ੀ ਦੇ ਆਂਸੂ ਸੀਗੇ। ਇਸ ਤੋਂ ਬਾਅਦ ਸਾਡੀ ਕੇਕ ਕਟਿੰਗ ਦੀ ਸੈਰੇਮਨੀ ਸਟਾਰਟ ਹੋ ਗਈ। ਸਾਰਿਆਂ ਨੇ ਇਹਨਾਂ ਨੂੰ ਕੇਕ ਖਿਲਾਇਆ, ਵਿਸ਼ਿਜ਼ ਦਿੱਤੀ। ਔਰ ਮੇਰੀ ਮੇਰੇ ਦੇਵ ਜੀ ਲਈ ਇਹੀ ਦੁਆ ਕਿ ਭੋਲੇਨਾਥ ਜੀ ਇਹਨਾਂ ਦੀ ਲੰਬੀ ਉਮਰ ਕਰਨ, ਇਹਨਾਂ ਨੂੰ ਖੂਬ ਸਾਰੀਆਂ ਖੁਸ਼ੀਆਂ ਮਿਲਣ ਜੋ ਇਹਨਾਂ ਨੂੰ ਮਿਲ ਨਹੀਂ ਸਕੀਆਂ। ਜਿਨ੍ਹਾਂ ਖੁਸ਼ੀਆਂ ਦੇ ਮੇਰੇ ਦੇਵ ਜੀ ਹੱਕਦਾਰ ਸੀ, ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਸਭ ਕੁਝ ਮਿਲੇ। ਤੇ ਇੱਧਰ ਫਿਰ ਮੇਰਾ ਮੂੰਹ ਠੀਕ ਹੋ ਗਿਆ ਸੀ, ਬਹੁਤ ਡਾਂਸ ਕੀਤਾ। ਡਾਂਸ ਕਰਨ ਤੋਂ ਬਾਅਦ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਜਾਣੇ ਨੂੰ ਪੁੱਛ ਰਹੀ ਸੀ ਕਿ ਖਾਣੇ 'ਚ ਕੋਈ ਕਮੀ ਤਾਂ ਨਹੀਂ ਰਹਿ ਗਈ। ਮੈਨੂੰ ਇਹ ਸੀ ਕਿ ਜਿੰਨਾ ਮੇਰੇ ਮਹਿਮਾਨ ਸਾਰੇ ਖੁਸ਼ ਹੋ ਕੇ ਜਾਣ ਤੇ ਕੋਈ ਕਮੀ ਪੇਸ਼ੀ। ਸਾਰਿਆਂ ਨੂੰ ਖਾਣਾ ਪੀਣਾ ਖਵਾ ਕੇ ਉਸ ਤੋਂ ਬਾਅਦ ਲਾਸਟ 'ਚ ਅਸੀਂ ਰੋਟੀ ਖਾਈ, ਕਿਉਂਕਿ ਸਾਨੂੰ ਵੀ ਬਹੁਤ ਜ਼ੋਰ ਦੀ ਭੁੱਖ ਲੱਗ ਰਹੀ ਸੀ। ਇਹਦਾ ਫੁੱਲ ਵਲੌਗ ਦੇਖਣ ਲਈ ਸਾਡੇ YouTube channel subscribe ਜ਼ਰੂਰ।